ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜੀ, ਮਿਡ ਵੈਸਟ ਦੇ ਵਿੱਚ ਵੈਦਰ ਅਜੇ ਵੀ ਮਾੜਾ ਚੱਲ ਰਿਹਾ ਆ। IOWA ਦੇ ਵਿੱਚ ਅੱਜ ਇੱਕ ਵਾਰੀ ਫੇਰ ਫਲੱਡ ਵਾਰਨਿੰਗਸ ਜਿਹੜੀਆਂ ਆ ਉਹ ਇਸ਼ੂ ਕੀਤੀਆਂ ਗਈਆਂ ਆ। ਬੀਤੇ ਦਿਨਾਂ ਦੇ ਵਿੱਚ ਉਸ ਅ, ਇਲਾਕੇ ਦੇ ਵਿੱਚ, IOWA ਤੇ ਇਰਦ ਗਿਰਦ ਦੇ ਸੂਬਿਆਂ ਦੇ ਵਿੱਚ ਕਈ ਟੋਰਨੇਡੋਜ਼ ਆਏ ਆ। ਆਪਾਂ ਦੇਖਿਆ ਸੀ ਉੱਥੋਂ ਦੀਆਂ ਤਸਵੀਰਾਂ, ਵੀਡੀਓਜ਼, ਜੇ ਉਹ ਕੀ ਬਿਲਕੁਲ ਪੂਰੀ ਤਰ੍ਹਾਂ ਜਿਹੜੀਆਂ ਨਸ਼ਟ ਹੁੰਦੇ ਜਿਹੜੇ ਸ਼ਹਿਰ ਆ, ਅ, ਅ, ਜਿਹੜੇ ਕਸਬੇ ਆ, ਉਹ ਆਪਾਂ ਦੇਖੇ ਸੀਗੇ। ਅ, ਰੁੱਖ ਟੁੱਟੇ ਪਏ ਆ, ਬਿਜਲੀ ਜਿਹੜੀ ਆ ਉਹ ਗੁੱਲ ਆ। ਜਦ ਟੋਰਨੇਡੋ ਕੁਛ ਦਿਨ ਪਹਿਲਾਂ ਜਿਹੜਾ ਉੱਥੇ ਆਇਆ ਸੀ, ਇੱਕ ਛੋਟੇ ਕਸਬੇ ਦੇ ਵਿੱਚ ਸੌ ਘਰ ਉਹਨੇ ਪੂਰੀ ਤਰ੍ਹਾਂ ਨਸ਼ਟ ਕਰ ਦਿੱਤੇ ਸੀ। ਹੁਣ ਤੱਕ ਚਾਰ ਜਾਣਿਆਂ ਦੀਆਂ ਉੱਥੇ ਮੌਤਾਂ ਹੋ ਚੁੱਕੀਆਂ ਤੇ ਪੈਂਤੀ ਤੋਂ ਵੱਧ ਜ਼ਖਮੀ ਹੋਏ ਦੱਸੇ ਜਾਂਦੇ ਆ। ਨੈਸ਼ਨਲ ਵੈਦਰ ਸਰਵਿਸ ਨੇ ਕੁਆਡ ਸਿਟੀਜ਼, ਡੈਵਨਪੋਰਟ, IOWA ਦੇ ਇਰਦ ਗਿਰਦ ਇਲਾਕਿਆਂ ਦੇ ਵਿੱਚ ਦੱਸਿਆ ਆ ਵੀ ਇੱਕ ਵਾਰੀ ਫੇਰ ਮੌਸਮ ਜਿਹੜਾ ਆ ਉਹ ਖਰਾਬ ਹੋਣ ਜਾ ਰਿਹਾ ਆ। ਕੱਲ ਸ਼ਾਮੀ ਜੈਕਸਨ ਕਾਉਂਟੀ ਦੇ ਵਿੱਚ ਓਕਲਾਹੋਮਾ 'ਚ ਉੱਥੇ ਵੀ ਇੱਕ ਟੋਰਨਾਡੋ ਜਿਹੜਾ ਆ ਉਹ ਟੱਚ ਡਾਊਨ ਕੀਤਾ ਸੀਗਾ। ਗ੍ਰੀਨਫੀਲਡ IOWA ਦੇ ਵਿੱਚ ਜਿਹੜਾ ਇੱਕ ਮੀਲ ਲੰਬਾ ਰਾਹ ਸੀਗਾ, ਜਿਸ ਦੀ ਆਪਾਂ ਗੱਲ ਕਰ ਰਹੇ ਹਾਂ, ਵੀ ਉਸ ਨੇ ਵੱਡਾ ਇਕਵਿਪਮੈਂਟ ਵੀ ਚੱਕ ਚੱਕ ਜਿਹੜਾ ਕਹਿ ਲਓ ਵੀ ਉਡਾ ਉਡਾ ਕੇ ਮਾਰਿਆ ਸੀ। ਇੱਕ ਸੌ ਪਝੱਤਰ ਤੋਂ ਇੱਕ ਸੌ ਪਚਾਸੀ ਮੀਲ ਫੀ ਘੰਟੇ ਦੀ ਰਫ਼ਤਾਰ ਦੇ ਨਾਲ ਅ, ਜਿਹੜੀਆਂ ਆ ਉਹ ਤੇਜ਼ ਹਵਾਵਾਂ ਜਿਹੜੀਆਂ ਉੱਥੇ ਚੱਲ ਰਹੀਆਂ ਸੀਗੀਆਂ। ਸੋ IOWA ਦੇ ਵਿੱਚ ਇੱਕ ਵਾਰੀ ਫੇਰ ਵੈਦਰ ਜਿਹੜਾ ਆ ਉਹ ਖਰਾਬ ਹੋਣ ਜਾ ਰਿਹਾ ਆ, ਜਿਸ ਕਰਕੇ ਉੱਥੇ ਹੋਰ ਨੁਕਸਾਨ ਪਹੁੰਚਣ ਦੀ ਸੰਭਾਵਨਾ ਆ ਤੇ ਜਿਹੜੇ ਲੋਕ ਉੱਥੇ ਟਰੈਵਲ ਕਰਦੇ ਕਰ ਰਹੇ ਨੇ ਅ, ਜਾਂ ਉਹਨਾਂ ਨੇ ਉੱਧਰੋਂ ਦੀ ਲੰਘਣਾ ਆ, ਤਾਂ ਉਹਨਾਂ ਨੂੰ ਜਿਹੜਾ ਉਹ ਇਹਤਿਆਤ ਤੇ ਗੁਰੇਜ਼ ਕਰਨ ਦੀ ਜਿਹੜੀ ਗੱਲ ਆ ਉਹ ਦੱਸੀ ਅ, ਜਾ ਰਹੀ ਹੈਗੀ ਆ। ਉਧਰ IOWA ਦੀ ਇੱਕ ਵਿੰਡ ਫਾਰਮ ਦੇ ਵਿੱਚ ਅ, ਅ, ਜਿਹੜੇ ਵਿੰਡ ਟਾਵਰਸ ਆ ਉਹ ਵੀ ਹਵਾ ਦੇ ਨਾਲ ਜਿਹੜਾ ਕਰੰਪਲ ਕਹਿੰਦੇ ਹੋ ਗਏ ਸੀ, ਅ, ਡਿੱਗ ਗਏ ਸੀਗੇ। ਅ, ਇੱਕ ਕਹਿੰਦੇ ਵੀ ਜਿਹੜਾ ਇਹ ਪਾਵਰਫੁਲ ਟਵਿਸਟਰ ਆਇਆ ਸੀ ਉਸ ਦੇ ਕਰਕੇ।
ਡਿੱਗੇ ਨਹੀਂ, ਉਹ ਤਾਂ ਏਦਾਂ ਉੱਡਦੇ ਸੀ ਵੀ ਜਿੱਦਾਂ ਅਹ ਐਨ ਮਿੱਟੀ ਉੱਡਦੀ ਹੁੰਦੀ ਆ। ਇੰਨਾ ਖਤਰਨਾਕ ਟੋਰਨੇਡੋਜ਼ ਜਿਹੜੇ ਆ ਉਹ IOWA ਦੇ ਵਿੱਚ ਆਏ ਸੀਗੇ। ਸੋ ਵੈਦਰ ਦੀ ਤੁਸੀਂ ਗੱਲ ਕਰਦੇ ਸੀ, ਜੇ ਇੰਡੀਆ ਦੀ ਗੱਲ ਕਰਦੇ ਜਾਈਏ, ਇੰਡੀਆ ਇਸ ਟਾਈਮ ਉਬਲ ਰਿਹਾ ਹੈ। ਕਹਿੰਦੇ ਪੰਜਾਹ ਡਿਗਰੀ ਸੈਂਟੀਗ੍ਰੇਡ ਤੱਕ ਉੱਥੇ ਜਿਹੜਾ ਟੈਂਪਰੇਚਰ ਆ ਬਹੁਤ ਸਾਰੇ ਸ਼ਹਿਰਾਂ 'ਚ ਪਹੁੰਚ ਗਿਆ ਹੈਗਾ। ਪੰਤਾਲੀ ਡਿਗਰੀ ਸੈਂਟੀਗ੍ਰੇਡ ਤਾਂ ਕਈ ਸਟੇਟਾਂ ਦੇ ਵਿੱਚ ਆ ਤੇ ਰਾਜਸਥਾਨ ਦੇ ਵਿੱਚ ਅਠਤਾਲੀ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਜਿਹੜਾ ਆ ਉਹ ਟੈਂਪਰੇਚਰ ਪਹੁੰਚਿਆ ਹੈਗਾ। ਸੋ ਲੋਕਾਂ ਦੇ ਲਈ ਜਿਹੜਾ ਉੱਥੇ ਇਸ ਟਾਈਮ ਰਹਿਣਾ ਬੜਾ ਔਖਾ ਬਣਿਆ ਹੋਇਆ ਹੈਗਾ ਆ। ਕਹਿੰਦੇ ਪਈ ਦਿੱਲੀ ਦੇ ਵਿੱਚ ਤਾਂ ਇਹ ਸਿਚੁਏਸ਼ਨ ਬਣ ਗਈ ਵੀ ਉੱਥੇ ਅੱਠ ਹਜ਼ਾਰ ਮੈਗਾਵਾਟ ਤੱਕ ਜਿਹੜੀ ਡਿਮਾਂਡ ਆ ਦਿੱਲੀ ਦੀ ਇਲੈਕਟ੍ਰੀਸਿਟੀ ਦੀ ਪਹੁੰਚ ਗਈ। ਹਾਈਐਸਟ ਇੰਡੀਅਨ ਕੈਪੀਟਲ ਦੇ ਵਿੱਚ ਹੈਗੀ ਆ ਦਿੱਲੀ। ਬੜੀ ਬਰੂਟਲ ਹੀਟ ਸਪੈਲ ਚੱਲ ਰਿਹਾ ਹੈਗਾ ਆ, ਪੰਤਾਲੀ ਤੋਂ ਲੈ ਕੇ ਛਿਆਲੀ ਤੱਕ ਜਿਹੜਾ ਉੱਥੇ ਟੈਂਪਰੇਚਰ ਹੈਗਾ ਆ। ਵੈਦਰ ਦੇ ਜਿਹੜੇ ਐਕਸਪਰਟ ਆ, ਉਹ ਇਹ ਕਹਿ ਰਹੇ ਆ ਵੀ ਪੰਜਾਹ ਤੱਕ ਜਿਹੜਾ ਟੈਂਪਰੇਚਰ ਆ ਉਹ ਜਾ ਸਕਦਾ ਹੈਗਾ ਆ। ਸੋ ਇਹ ਇੱਕ ਬਹੁਤ ਵੱਡਾ ਨੰਬਰ ਹੈਗਾ। ਜੇ ਆਪਾਂ ਪੰਜਾਹ ਡਿਗਰੀ ਸੈਲਸੀਅਸ ਨੂੰ ਕਨਵਰਟ ਕਰੀਏ ਆਪਾਂ ਜਿਹੜਾ ਸਾਡਾ ਇੱਥੇ ਟੈਂਪਰੇਚਰ ਹੁੰਦਾ ਫਾਰਨਹਾਈਟ 'ਚ, ਇੱਕ ਸੌ ਬਾਈ ਡਿਗਰੀ ਬਣਦਾ ਆ। ਹੁਣ ਤੁਸੀਂ ਹਿਸਾਬ ਲਾ ਲਓ ਵੀ ਜਦੋਂ ਇੱਧਰ ਸਨ ਮਕੀਨ ਕਾਉਂਟੀ ਜਾਂ ਸੈਂਟਰਲ ਵੈਲੀ ਦੇ ਵਿੱਚ ਕਈ ਵਾਰੀ ਸੌ ਦੇ ਲਾਗੇ ਜਾਂ ਇੱਕ ਸੌ ਪੰਜ ਲਾਗੇ ਪਹੁੰਚਦਾ ਤਾਂ ਕੀ ਸਿਚੁਏਸ਼ਨ ਹੁੰਦੀ ਆ। ਜੇ ਇੱਕ ਸੌ ਬਾਈ ਡਿਗਰੀ ਟੈਂਪਰੇਚਰ ਹੋਊਗਾ ਤਾਂ ਕਿੱਥੇ ਤੱਕ ਜਿਹੜੀ ਇਹ ਸਿਚੁਏਸ਼ਨ ਹੋਊਗੀ। ਪੰਜਾਹ ਡਿਗਰੀ ਸੈਲਸੀਅਸ ਜਿਹੜਾ ਕਿ ਅਮਰੀਕਾ ਦੇ ਹਿਸਾਬ ਨਾਲ ਇੱਕ ਸੌ ਬਾਈ ਡਿਗਰੀ ਫਾਰਨਹਾਈਟ ਬਣਦਾ ਹੈਗਾ ਆ। ਹਸਪਤਾਲਾਂ ਦੇ ਵਿੱਚ
ਬਿਲਕੁਲ। ਸੋ ਹਰਜੋਤ ਸਿੰਘ ਜੀ, ਇਕੱਲਾ ਇਹ ਨਹੀਂ, ਕਿਉਂਕਿ ਸਭ ਕੁਝ ਸੀਮੈਂਟ ਦਾ ਆ, ਰੋਡ ਦਾ, ਰੁੱਖ ਘੱਟ ਆ ਹੋਣ ਕਰਕੇ ਰਾਹਤ ਵੀ ਕਿਸੇ ਪਾਸੇ ਜਿਹੜੀ ਆ ਉਹ ਮਿਲਦੀ ਨਹੀਂ। ਇਨਸਾਨਾਂ ਦਾ ਇਹ ਮਾੜਾ ਹਾਲ ਆ ਤੇ ਤੁਸੀਂ ਇਹ ਸੋਚੋ ਵੀ ਵਾਈਲਡ ਲਾਈਫ ਦਾ ਕਿੰਨਾ ਬੁਰਾ ਹਾਲ ਉੱਥੇ ਹੋ ਰਿਹਾ ਹੋਣਾ ਆ। ਪੰਛੀਆਂ ਦੇ ਲਈ ਤੇ ਰੁੱਖਾਂ ਦੇ ਲਈ ਤੇ ਉਹਨਾਂ ਸਾਰਿਆਂ ਦੇ ਲਈ ਬੜੀ ਜਿਹੜੀ ਔਖਿਆਈ ਜਿਹੜੀ ਉਹ ਹੋਣੀ ਆ। ਤੇ ਉੱਤੋਂ ਆਪਾਂ ਨੂੰ ਇਹ ਵੀ ਪਤਾ ਵੀ ਇਸ ਟਾਈਮ ਚੋਣ ਜਿਹੜੀ ਆ ਉਹ ਉੱਥੇ ਹੋਣ ਜਾ ਰਹੀ ਆ ਤੇ ਉਹਦੇ ਨਾਲ ਲੋਕਾਂ ਨੇ ਬਾਹਰ ਵੀ ਜਿਹੜਾ ਉਹ ਨਿਕਲਣਾ ਆ ਤੇ ਉਹਦੇ ਵਿੱਚ ਵੀ ਕਾਫੀ ਜਿਹੜਾ ਕਈ ਵਾਰੀ ਲੋਕਾਂ ਦਾ ਨੁਕਸਾਨ ਹੋ ਸਕਦਾ ਹੈ।
ਜੀ।